NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਕਾਂਗਰਸ ਨਾਲ ਜੁੜੀ ਹੋਈ ਆ। ਪੰਜਾਬ ਕਾਂਗਰਸ 'ਚ ਵੱਡਾ ਪਟਾਕਾ ਪਿਆ ਅਤੇ ਭਾਰਤ ਭੂਸ਼ਣ ਆਸ਼ੂ, ਕਿੱਕੀ ਢਿੱਲੋਂ ਅਤੇ ਪ੍ਰਗਟ ਸਿੰਘ ਨੂੰ ਲੈ ਕੇ ਕਾਂਗਰਸ ਵੱਲੋਂ ਵੱਡਾ ਫੈਸਲਾ ਲੈ ਲਿਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬੀਤੇ ਦਿਨ ਹੀ ਤਿੰਨੇ ਲੀਡਰਾਂ ਵੱਲੋਂ ਅਸਤੀਫੇ ਦਿੱਤੇ ਗਏ ਸੀ। ਤਾਂ ਮੀਤ ਪ੍ਰਧਾਨਗੀ ਤੋਂ ਅਸਤੀਫਾ ਜਿਹੜਾ ਦਿੱਤਾ ਗਿਆ ਸੀ ਭਾਰਤ ਭੂਸ਼ਣ ਆਸ਼ੂ ਵੱਲੋਂ ਅਤੇ ਪ੍ਰਗਟ ਸਿੰਘ ਵੱਲੋਂ, ਅਤੇ ਉੱਥੇ ਕਿੱਕੀ ਢਿੱਲੋਂ ਨੂੰ ਵੀ ਆਪਣਾ ਅਹੁਦਾ ਛੱਡ ਦਿੱਤਾ ਸੀ। ਤਾਂ ਅਜਿਹੇ ਵਿੱਚ ਕਾਂਗਰਸ ਤੇ ਵੱਡੀ ਜਿਹੜੇ ਆ ਨਜ਼ਰਾਂ ਟਿਕੀਆਂ ਹੋਈਆਂ ਸੀ ਕਿ ਇਹਨਾਂ ਲੀਡਰਾਂ ਨੂੰ ਲੈ ਕੇ ਕਾਂਗਰਸ ਵੱਲੋਂ ਕੀ ਫੈਸਲਾ ਲਿਆ ਜਾਏਗਾ। ਤਾਂ ਵੱਡਾ ਫੈਸਲਾ ਜਿਹੜਾ ਕਾਂਗਰਸ ਨੇ ਲੈ ਲਿਆ ਤੇ ਜਿਹੜੇ ਤਿੰਨੇ ਲੀਡਰਾਂ ਦੇ ਅਸਤੀਫੇ ਨੇ ਜਿਹੜੇ ਉਹ ਮਨਜ਼ੂਰ ਕਰ ਲਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਰਤ ਭੂਸ਼ਣ ਆਸ਼ੂ, ਪ੍ਰਗਟ ਸਿੰਘ ਅਤੇ ਕਿੱਕੀ ਢਿੱਲੋਂ ਦਾ ਅਸਤੀਫਾ ਜਿਹੜਾ ਉਹ ਕਾਂਗਰਸ ਪਾਰਟੀ ਨੇ ਮਨਜ਼ੂਰ ਕਰ ਲਿਆ। ਤਾਂ ਇਸ ਸੰਬੰਧੀ ਜਾਣਕਾਰੀ ਜਿਹੜੀ ਆ ਪੰਜਾਬ ਕਾਂਗਰਸ ਇੰਚਾਰਜ ਭੁਪੇਸ਼ ਬਘੇਲ ਵੱਲੋਂ ਦਿੱਤੀ ਗਈ ਹੈ। ਜੇਕਰ ਦੇਖਿਆ ਜਾਵੇ ਕਿ ਜਿਮਨੀ ਚੋਣ ਹੁੰਦੀ ਹੈ ਲੁਧਿਆਣਾ ਵਿੱਚ, ਵੱਡੇ ਪੱਧਰ ਤੇ ਪ੍ਰਚਾਰ ਹੁੰਦਾ ਹੈ, ਪਰ ਦੂਜੇ ਪਾਸੇ ਸੱਤਾਧਿਰ ਪਾਰਟੀ ਦੇ ਉਮੀਦਵਾਰ ਵੱਲੋਂ ਇਹ ਚੋਣ ਵੱਡੇ ਫਰਕ ਨਾਲ ਜਿਹੜੀ ਹੈ ਜਿੱਤ ਲਈ ਜਾਂਦੀ ਹੈ। ਤਾਂ ਅਜਿਹੇ ਵਿੱਚ ਇਸ ਸਭ ਤੋਂ ਜਿਹੜੇ ਆ ਕਿਤੇ ਨਾ ਕਿਤੇ ਜ਼ਿੰਮੇਵਾਰੀ ਲੈਂਦੇ ਆ ਭਾਰਤ ਭੂਸ਼ਣ ਆਸ਼ੂ ਨੇ ਜਿੱਥੇ ਅਸਤੀਫਾ ਦਿੱਤਾ ਸੀ, ਤਾਂ ਦੂਜੇ ਪਾਸੇ ਪ੍ਰਗਟ ਸਿੰਘ ਵੱਲੋਂ ਵੀ ਅਸਤੀਫਾ ਦਿੱਤਾ ਗਿਆ ਸੀ। ਤਾਂ ਕਾਫੀ ਜਿਹੜਾ ਕਾਂਗਰਸ ਵਿੱਚ ਘਮਾਸਾਨ ਛਿੜਿਆ ਹੋਇਆ, ਖਾਸ ਕਰਕੇ ਜੇਕਰ ਦੇਖਿਆ ਜਾਵੇ ਕਿ ਇਸ ਚੋਣ ਵਿੱਚ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ ਜਿਹੜੇ ਆ ਉਹ ਬਿਲਕੁਲ ਨਜ਼ਰ ਨਹੀਂ ਆਏ ਤੇ ਉਧਰ ਕਿਤੇ ਆਪਣੇ ਵੱਡੇ ਪੱਧਰ ਤੇ ਹੀ ਜਿਹੜੇ ਆਪਣੇ ਪੱਧਰ ਤੇ ਹੀ ਜਿਹੜੇ ਆ ਪ੍ਰਚਾਰ ਕਰਦੇ ਨਜ਼ਰ ਆ ਰਹੇ ਸੀਗੇ ਭਾਰਤ ਭੂਸ਼ਣ ਆਸ਼ੂ। ਹਾਲਾਂਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਜੇਕਰ ਦੇਖਿਆ ਜਾਵੇ ਗੁਰਜੀਤ ਸਿੰਘ ਰਾਣਾ ਤੇ ਇਹਨਾਂ ਲੀਡਰਾਂ ਵੱਲੋਂ ਜਿਹੜੇ ਆ ਉਹ ਜਿਹੜੇ ਆ ਵੱਡੇ ਪੱਧਰ ਤੇ ਜਿਹੜੀ ਆ ਪ੍ਰਚਾਰ ਕੀਤਾ ਗਿਆ, ਪਰ ਕਿਤੇ ਨਾ ਕਿਤੇ ਜੋ ਚੋਣ ਸੀਗੀ ਉਸ ਚੋਣ ਦਾ ਉਸ ਪ੍ਰਚਾਰ ਦਾ ਚੋਣ ਤੇ ਕੋਈ ਖਾਸ ਅਸਰ ਨਹੀਂ ਹੋਇਆ, ਜਿਸ ਦੇ ਚੱਲਦਿਆਂ ਲੁਧਿਆਣਾ ਜਿਮਨੀ ਚੋਣ ਹੈ ਜਿਹੜੀ ਉਹ ਆਪ ਦੇ ਉਮੀਦਵਾਰ ਸੰਜੀਵ ਅਰੋੜਾ ਵੱਲੋਂ ਜਿੱਤ ਲਈ ਗਈ। ਤਾਂ ਅਜਿਹੇ ਵਿੱਚ ਜਿੱਥੇ ਇੱਕ ਪਾਸੇ ਦੇਖਿਆ ਜਾ ਰਿਹਾ ਸੀ ਕਿ ਇਸ ਦੀ ਜ਼ਿੰਮੇਵਾਰੀ ਕੌਣ ਲਏਗਾ ਹਾਰ ਦੀ, ਤਾਂ ਸਿੱਧੇ ਸਿੱਧੇ ਸ਼ਬਦਾਂ ਵਿੱਚ ਭਾਰਤ ਭੂਸ਼ਣ ਆਸ਼ੂ ਨੇ ਇਸ ਹਾਰ ਦੀ ਜਿਹੜੀ ਆ ਜ਼ਿੰਮੇਵਾਰੀ ਲਈ ਅਤੇ ਉਸ ਤੋਂ ਬਾਅਦ ਅਸਤੀਫਾ ਜਿਹੜਾ ਉਹ ਉਦੋਂ ਨਾਲ ਦੀ ਨਾਲ ਹੀ ਦਿੱਤਾ ਗਿਆ ਕਾਂਗਰਸ ਦੇ ਮੀਤ ਪ੍ਰਧਾਨਗੀ ਤੋਂ। ਤਾਂ ਉੱਥੇ ਹੀ ਪ੍ਰਗਟ ਸਿੰਘ ਵੱਲੋਂ ਵੀ ਜਿਹੜਾ ਅਸਤੀਫਾ ਆਪਣੇ ਅਹੁਦੇ ਤੋਂ ਦਿੱਤਾ ਗਿਆ ਸੀ ਤੇ ਕਿੱਕੀ ਢਿੱਲੋਂ ਵੱਲੋਂ ਵੀ ਕਾਂਗਰਸ ਦੇ ਮੀਤ ਪ੍ਰਧਾਨ ਵਜੋਂ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀ। ਤਾਂ ਤਿੰਨਾਂ ਦੇ ਅਸਤੀਫੇ ਆ ਜਿਹੜੇ ਉਹ ਕਾਂਗਰਸ ਨੇ ਮਨਜ਼ੂਰ ਕਰ ਲਿਆ। ਤਾਂ ਹੁਣ ਆਉਣ ਵਾਲੇ ਦਿਨਾਂ 'ਚ ਇਹ ਲੀਡਰ ਕੀ ਫੈਸਲਾ ਲੈਣਗੇ, ਇੱਕ ਵੱਡਾ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਕਾਂਗਰਸ ਪਾਰਟੀ ਲਈ ਵੀ ਇੱਕ ਵੱਡੀ ਜਿਹੜੀ ਆ ਖਿੱਚੋਤਾਣ ਵਾਲੀ ਸਥਿਤੀ ਬਣ ਗਈ ਹੈ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰਕਾਰ ਜਿੱਥੇ ਇੱਕ ਪਾਸੇ ਵੱਡੀ ਹਾਰ ਦਾ ਸਾਹਮਣਾ ਕਾਂਗਰਸ ਨੂੰ ਕਰਨਾ ਪਿਆ, ਤਾਂ ਦੂਜੇ ਪਾਸੇ ਤਿੰਨ ਦਿੱਗਜ ਲੀਡਰਾਂ ਦੇ ਅਸਤੀਫੇ ਆਉਣਾ ਆਖਰਕਾਰ ਕਾਂਗਰਸ ਪਾਰਟੀ ਲਈ ਕੀ ਜਿਹੜਾ ਹੋਣ ਜਾ ਰਿਹਾ, ਤਾਂ ਇਹ ਇੱਕ ਵੱਡਾ ਸਵਾਲ ਬਣ ਰਿਹਾ। ਤੇ ਉੱਥੇ ਹੀ ਕਾਂਗਰਸ ਵੱਲੋਂ ਜਿਹੜੇ ਤਿੰਨ ਅਸਤੀਫੇ ਜਿਹੜੇ ਮਨਜ਼ੂਰ ਕੀਤੇ ਗਏ, ਤਾਂ ਹੁਣ ਇਹਨਾਂ ਲੀਡਰਾਂ ਲਈ ਕੀ ਫੈਸਲਾ ਲਏਗੀ ਕਾਂਗਰਸ ਅੱਗੇ ਅਤੇ ਇਹ ਕਾਂਗਰਸ ਦੇ ਲਈ ਪਾਰਟੀ ਦੇ ਵਿੱਚ ਬਣੇ ਰਹਿਣਗੇ ਲੀਡਰ ਜਾਂ ਨਾ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਪਰ ਕਿਤੇ ਨਾ ਕਿਤੇ ਅੱਜ ਪੰਜਾਬ ਕਾਂਗਰਸ ਵੱਡਾ ਪਟਾਕਾ ਪਿਆ ਕਿ ਤਿੰਨਾਂ ਲੀਡਰਾਂ ਦੇ ਅਸਤੀਫੇ ਆ ਜਿਹੜੇ ਉਹ ਮਨਜ਼ੂਰ ਹੋ ਗਏ ਨੇ।